ਪ੍ਰਧਾਨ ਜੀ, ਪੁੱਛੋ ਪਹਿਲਾਂ।
ਮਸਲਾ ਇਸ ਪਿੰਡ ਦੀ ਮਰੱਬੇਬੰਦੀ ਰਹਿੰਦੀ ਹੈ। ਜਿਹੜੀ ਕੁੱਲ ਜ਼ਮੀਨ ਆ ਸਰਦਾਰਾਂ ਵਾਲੀ ਤੇ ਜਿਹਦਾ ਉਹਨਾਂ ਕੋਲੇ ਹੈਗੀ ਆ 20 20 30 30 ਕਿੱਲੇ ਜਾਂ ਕਿਸੇ ਕੋਲੇ ਵੱਧ ਵੀ ਹੋਊਗੀ, ਜਿਹੜੀ ਬਾਕੀ ਜ਼ਮੀਨ ਕਿਸਾਨਾਂ ਕੋਲੇ ਹੈ ਉਹ ਚੋਂ 25% ਹੈ, ਕੋਈ ਵਿੱਚ ਕਹਿੰਦਾ ਕਿਸੇ ਥਾਂ ਤੇ ਤੀਜਾ ਹਿੱਸਾ ਵੀ ਹੈ, ਉਹ ਸਰਦਾਰਾਂ ਦੇ ਨਾਂ ਤੇ ਬੋਲਦੀ ਹੈ। ਸਰਕਾਰਾਂ ਦਾ ਫੈਸਲਾ ਕਰਿਆ ਸੀਗਾ ਕਿ ਜਦੋਂ ਜ਼ਮੀਨਾਂ ਅਸੀਂ ਭਾਈ ਉਹਨੂੰ ਵੰਡਣੀਆਂ ਆਜ਼ਾਦੀ ਤੋਂ ਬਾਅਦ, ਵੀ ਅਸੀਂ ਥੋੜੇ ਪੈਸੇ ਭਰਾ ਕੇ ਜ਼ਮੀਨਾਂ ਕਿਸਾਨਾਂ ਦੇ ਨਾਂ ਕਰ ਦਿਆਂਗੇ। ਉਹ ਇਹਨਾਂ ਨੇ ਨਹੀਂ ਪੈਸੇ ਭਰੇ ਕਿ ਜਾਂ ਸਰਕਾਰ ਨੇ ਭਰਾਏ ਨਹੀਂ, ਇਰਾਦੇ ਬਦਲ ਗਏ, ਸਾਨੂੰ ਨਹੀਂ ਪਤਾ, ਇਹ ਪੁਰਾਣੀ ਗੱਲ ਆ ਬਹੁਤ। ਲਗਭਗ ਉਹਨਾਂ ਨੂੰ ਵੀ ਇੱਥੇ ਜਿਹੜੀ ਮੁਸਲਮਾਨਾਂ ਦੀ ਜ਼ਮੀਨ ਸੀ ਉਹ ਅਲਾਟ ਕੀਤੀ ਹੋਈ ਹੈ, ਪਰ ਇਹ ਉਹਨਾਂ ਦੇ ਨਾਂ ਨਹੀਂ ਚੜਾਈ ਹੋਈ। ਜੇ ਇਹਨਾਂ ਨੇ ਇਸ ਪਿੰਡ ਦਾ ਸਰਵੇ ਕਰਨਾ ਵੀ ਸਾਰੇ ਹੋ ਗਏ ਜੀ ਮਰੱਬੇਬੰਦੀ ਜਿਉਂਦੀ ਕਿਉਂ ਨਹੀਂ ਹੋਈ, ਤੇ ਪਹਿਲਾਂ ਜ਼ਮੀਨ ਉਹਨਾਂ ਦੇ ਨਾਂ ਚੜਾ ਦੇਣਾ, ਉਹਦੇ ਬਾਅਦ ਕਰ ਲੈਣ ਮਰੱਬੇਬੰਦੀ। ਅਸੀਂ ਕਦੋਂ ਕਹਿੰਦੇ ਨਾ ਕਰਨ, ਨਹੀਂ ਹੁੰਦੇ ਹੁਣ ਦਿੰਦੇ ਮਾਰ ਕੇ ਇਹਨਾਂ ਦੀ ਹੋਈ ਹੈ ਤੇ ਜੋ ਮਰਜ਼ੀ ਕਰਨ, ਘੋੜੇ ਭਜਾਉਂਦੇ ਫਿਰਨ ਭਾਵੇਂ।
ਬੇਸ਼ੱਕ ਪ੍ਰਸ਼ਾਸਨ ਨੇ
ਜ਼ਮੀਨਾਂ ਸਿਰ ਮੰਗਦੀਆਂ, ਸਿਰ ਸਾਡੇ ਤਿਆਰ ਹੈ। ਅਸੀਂ ਯਾਰ ਸਕੇ ਭਾਈ ਦੀ ਮਾੜਾ ਜਿਹਾ ਵੱਟ ਤੋਂ ਖੱਬਲ ਲਾਇਆ ਹੁੰਦਾ, ਉਦੋਂ ਨੂੰ ਦੇਖਦੇ ਹਾਸੇ ਕਸਿਆ ਇੱਕ ਸੋਲਾ ਸਿਰ ਚ ਮਾਰਦੇ ਆ। ਕਿੰਨੇ ਪਰਚੇ ਦਰਜ ਹੋਏ ਪਏ ਆ, ਸਾਰੀ ਖੋਹਣ ਆ ਗਏ ਸਾਡੀ, ਫਿਰ ਮਾਰਾਂਗੇ ਨਹੀਂ ਤਾਂ ਹੋਰ ਕੀ ਕਰਾਂਗੇ।
ਪਰ ਇਹਦਾ ਮਤਲਬ
ਸਾਡੀ ਤਾਂ ਆਪਦੀ ਤਾਂ ਹੈ ਨਹੀਂ, ਹੈ ਤਾਂ ਭਾਵੇਂ ਪਿੰਡ ਦੀ। ਹੁਣ ਸਾਨੂੰ ਪਤਾ ਵੀ ਰਾਹ ਖੁੱਲ ਜੂ ਇੱਥੋਂ। ਐਂ ਚੱਠੇ ਵਾਲੇ ਜੋ ਕੁਰਕੀਆਂ ਦਾ ਖੋਲਣ ਲੱਗੇ ਸੀ, ਉਦੋਂ ਵੀ ਐਂ ਗਏ ਆ ਵੀ ਮਾਰ ਦੋ, ਕੁਰਕੀਆਂ ਦਾ ਰਾਹ ਨਹੀਂ ਖੋਲਣ ਦੇਣਾ।
ਇਹ ਮੋਰਚਾ ਪੱਕਾ ਮੋਰਚਾ ਲੱਗ ਗਿਆ।
ਪਹਿਲਾਂ ਲੋਕਾਂ ਨੂੰ ਕਿਹਾ ਵੀ ਤੁਹਾਡੀ ਜ਼ਮੀਨਾਂ ਤੁਸੀਂ ਆਬਾਦ ਕਰ ਲਓ, ਮਾਲਕੀ ਹੱਕ ਦੇਵਾਂਗੇ। ਉਹਨੂੰ 100-100 ਸਾਲ ਤੋਂ ਵੱਧ ਹੋ ਗਏ, ਉਹ ਮਾਲਕੀ ਹੱਕ ਨਹੀਂ ਦਿੱਤੇ। ਜਿਹਨੇ ਆਬਾਦ ਕਰ ਕੀਤੀ ਹੈ, ਉਹ ਚ ਫਿਰੋਜ਼ਪੁਰ ਆਉਂਦਾ ਹੈ, ਅੰਮ੍ਰਿਤਸਰ ਆਉਂਦਾ ਹੈ, ਗੁਰਦਾਸਪੁਰ ਆਉਂਦਾ, ਉਹ ਸਾਰੇ ਸਾਰੇ ਜ਼ਿਲ੍ਹਿਆਂ 'ਚ। ਜਿਹੜੀ ਮੁਸਲਮਾਨ ਇੱਥੋਂ ਉੱਜੜ ਕੇ ਗਏ ਭਰਾ ਸਾਡੇ, ਉਹਨਾਂ ਦੀ ਜ਼ਮੀਨ ਜਿਹੜੀ ਇੱਥੇ ਆਈ ਦਿੱਤੀ ਕਿਸੇ ਨੂੰ, ਉਹ ਨਾਂ ਨਹੀਂ ਚੜਾਈ, ਉਹਨਾਂ ਨੂੰ ਨਜ਼ੂਲ ਦੀ ਜ਼ਮੀਨ ਕਹੀ ਜਾਂਦੇ ਆ। ਕੋਈ ਸ਼ਾਮਲਾਟ ਤੇ ਬੈਠੇ ਸਾਡੇ ਮਜ਼ਦੂਰ ਬੈਠੇ, ਜਦੋਂ ਜਗ੍ਹਾ ਨਹੀਂ ਉਹਨੂੰ ਦਿੱਤੀ ਪੰਜ ਮਰਲੇ, ਉਹ ਸ਼ਾਮਲਾਟ 'ਚ ਬਾਈ ਬੈਠੇ ਝੁੱਗਿਆ ਜਾਂ ਮਾੜਾ ਮੋਟਾ ਕੱਚਾ ਬਿੱਲਾ ਜਿਹਾ ਜਿਹਾ ਵੀ ਪਿਆ ਉਹਨਾਂ ਤੋਂ। ਉਹ ਸਾਰੀ ਜ਼ਮੀਨ ਰਿਕਾਰਡ 'ਚ ਲਿਆ ਕੇ ਇਹਨੂੰ ਭਵਕ ਦੀਆਂ ਮੰਡੀਆਂ ਦਾ ਨਾਂ ਦਿੱਤਾ, ਭਵਕ ਦੀਆਂ ਜਿਵੇਂ ਬਹੁਤ ਕਮਾਲ ਦੀਆਂ ਮੰਡੀਆਂ, ਉਹ ਬਾਹਰਾਂ ਨੂੰ ਕਹਿਣਾ ਵੀ ਆਜੋ ਲੈ ਲਓ, ਤੇ ਉਹ ਸਾਰੀ ਜ਼ਮੀਨ ਸਰਕਾਰ ਆਪਦੇ ਨਾਂ ਚੜਾ ਰਹੀ ਹੈ।
ਸਲਾਮ ਆ ਭਰਾਵੋ।
ਦੱਸਦੇ ਤਾਂ ਪਤਾ ਤਾਂ ਬਾਅਦ ਚ ਲੱਗਦਾ ਸਾਰੀ ਚੜਾ ਲਈ ਹੋਵੇ, ਨਹੀਂ ਚੜਾਈ ਤਾਂ ਚੜਾ ਲਵਾਂਗੇ ਜਦੋਂ ਰਿਕਾਰਡ ਬਣਾ ਲਿਆ। ਰਿਕਾਰਡ ਉਹਦਾ ਸਾਰਾ ਉਹਨਾਂ ਨੇ ਲੈ ਲਿਆ।
ਸਾਰੀ ਗੱਲ ਕਰਕੇ
ਆਹ ਤਾਂ ਇਹਦਾ ਸ਼ੁਰੂਆਤ ਆ ਉੱਥੋਂ ਵੀ ਪਹਿਲਾਂ ਇੱਥੋਂ ਭੰਨੋ, ਫਿਰ ਗਾਹਾਂ ਭੰਨ ਲਾਂਗੇ। ਤੇ ਜਦੋਂ ਬਾਹਰਲੀਆਂ ਕੰਪਨੀਆਂ ਨੇ ਆ ਕੇ ਜ਼ਮੀਨ ਲੈਣੀ ਹੈ, ਜਿਹੜਾ ਭਾਈ 200 ਸਾਲ ਦਾ ਬੈਠਾ, ਤਿੰਨ ਪੀੜ੍ਹੀਆਂ ਉੱਥੇ ਉਹਦੀਆਂ ਗੁਜ਼ਰੀਆਂ, ਉਹ ਮਰੇ ਤੋਂ ਬਿਨਾਂ ਜ਼ਮੀਨ ਕਿਵੇਂ ਛੱਡੂ? ਜ਼ਮੀਨ ਲੈਣੇ ਪਹਿਲਾਂ ਮਾਰ ਦੇਣ।
ਇਸ ਗੱਲ ਤੋਂ ਕਦੇ
ਇਹ ਕਹਿੰਦੇ ਰੋੜੇ ਲਿਆਏ, ਅਸੀਂ ਨਹੀਂ ਰੋੜੇ ਲਿਆਉਂਦੇ, ਮਾਰਨ ਗੋਲੀਆਂ, ਅਸੀਂ ਲਾਈਨ ਬਣਾ ਕੇ ਖੜਦੇ ਹਾਂ। ਮਾਰ ਲੈਣ, ਉਹ ਤੋਂ ਬਾਅਦ ਜਦੋਂ ਸਾਰਿਆਂ ਨੂੰ ਮਾਰਤਾ, ਫਿਰ ਇਹਨਾਂ ਦੀ ਹੋਈ ਆ, ਸਾਡੇ ਵਾਲੀ ਵੀ ਇਹਨਾਂ ਦੀ ਹੋਈ ਆ, ਇਕੱਲੇ ਸਰਦਾਰਾਂ ਵਾਲੀ ਕਿਉਂ?
ਇਹ ਜਿਸ ਤਰ੍ਹਾਂ ਇਹ ਦੱਸਿਆ ਜਾ ਰਿਹਾ
ਤੇ ਜੇ ਉਹ ਕਹਿਣ ਵੀ ਨਹੀਂ, ਐ ਤੁਹਾਡੇ ਜਿਉਂਦੇ ਵੀ ਰਹਿਣ ਦੇਣਾ ਤੁਹਾਨੂੰ, ਕੁਛ ਨੂੰ ਕੁਛ ਨੂੰ ਮਾਰ ਵੀ ਦੇਣਾ, ਜ਼ਮੀਨਾਂ 'ਚ ਵੜਾਂਗੇ, ਟੋਟਲ ਮਰਾਂਗੇ, ਉਦੋਂ ਬਾਅਦ ਜ਼ਮੀਨਾਂ ਇਹਨਾਂ ਦੀਆਂ, ਉਦੋਂ ਬਿਨਾਂ ਸਾਡੀਆਂ ਹੈਗੀਆਂ ਮਰਾਂਗੇ।
ਆਪਾਂ ਕਿਹਾ ਕਿ ਅਸੀਂ ਤਾਂ
ਜਿਸ ਤਰ੍ਹਾਂ ਮਰੱਬੇ ਬੰਦੀ ਨੂੰ ਕਿਹਾ ਜਾ ਰਿਹਾ ਵੀ ਜ਼ਿਮੀਂਦਾਰਾਂ ਤੇ ਸਰਦਾਰਾਂ ਦਾ ਰੌਲਾ ਮਰੱਬੇ ਬੰਦੀ ਨੂੰ ਲੈ ਕੇ।
ਤੁਹਾਡੇ ਕੋਲੇ ਕੋਈ ਹੋਰ ਕੋਈ ਰਾਹ ਨਹੀਂ। ਕਿੰਨੇ ਵਾਰੀ ਹੈ ਜੇ ਸਰਕਾਰ ਹੈ, ਇਹਨਾਂ ਦਾ ਕੋਈ ਜ਼ਿਮੀਂਦਾਰਾਂ ਦਾ ਰੌਲਾ ਨਿਬੇੜ ਦਿੰਦੇ। ਅਸੀਂ ਹੁਣ ਵੀ ਤਿਆਰ ਹਾਂ, ਵੀ ਜੇ ਨਿਬੇੜਨਾ, ਮੈਂ ਇੱਥੇ ਆਇਆ, ਮੈਂ ਕਿਹਾ ਵੀ ਆਹ ਰੌਲਾ ਤੁਹਾਡਾ ਕਿਤੇ ਵੱਡਾ ਪੈ ਜਾਊ, ਬੰਦੇ ਨੁਕਸਾਨੇ ਜਾਣਗੇ, ਇਹਨੂੰ ਬੈਠ ਕੇ ਨਿਬੇੜ ਲਓ।
ਵੀ ਅਸੀਂ ਆਪਣੀ ਫੋਰਸ ਲੈ ਕੇ ਜਾਂਦੇ ਆ, ਇੱਧਰ ਨਹੀਂ ਜਾਣਾ। ਇਸ ਕਰਕੇ ਇੱਧਰ ਜਿਹੜੀਆਂ ਗੱਡੀਆਂ ਖੜੀਆਂ ਨੇ ਪਿਛਲੇ ਪਾਸੇ, ਜੇ ਕੋਈ ਡਿੱਕਾ ਲੱਗਦਾ ਉਹ ਸਾਡੇ ਭਰਾ ਸਾਈਡ ਤੇ ਕਰ ਲੈਣ ਆਪਣੀਆਂ ਗੱਡੀਆਂ, ਖਾਸੀਆਂ ਗੱਡੀਆਂ ਨੂੰ ਜਾਇਜ਼ਾ ਬਣਾ ਕੇ ਦੱਸ ਦਿਓ।
ਜਾਂਦੀ ਸਰਦਾਰਾਂ ਵਾਲੇ ਪਾਸੋਂ ਇੱਕ ਹਿੱਸਾ, ਉਹ ਕਹਿੰਦੇ ਸਾਨੂੰ ਕਿੱਲੇ ਮਗਰ 2.5 ਲੱਖ ਦਵਾ ਦਿਓ। ਅਸੀਂ ਇੱਧਰ ਵੀ ਬਣਾ ਲਏ, ਕੁਛ ਇੱਧਰ ਵਾਲੇ ਵਿੱਚ ਆ ਗਏ, ਕੁਛ ਉੱਧਰ ਵਾਲੇ ਆ ਗਏ। ਜਿਹੜੇ ਰੌਲਾ ਪਾਉਣ ਵਾਲੇ ਹੁੰਦੇ ਆ, ਉਹਨਾਂ ਨੇ ਫੇਰ ਰੌਲਾ ਪਾਤਾ, ਸਮਝੌਤਾ ਨਹੀਂ ਸਿਰੇ ਹੋਣ ਦਿੱਤਾ।
ਫਿਰ ਆਪਾਂ ਸਾਰੀ ਫੋਰਸ ਆਪਣੀ ਇੱਧਰਲੇ ਪਾਸੇ, ਆਪਣੇ ਜਿਹੜੇ ਕਿਸਾਨ ਨੇ, ਸਾਡੀਆਂ ਭੈਣਾਂ
ਕੁੱਲ ਕਿੰਨੀ ਜ਼ਮੀਨ ਹੈ ਜੀ ਇਹ?
ਕੁੱਲ ਜ਼ਮੀਨ 600 ਕਿੱਲਾ ਹੈ,
ਨੇ, ਫਿਰ ਉਸ ਤੋਂ ਬਾਅਦ ਦੇ ਵਿੱਚ ਆਪਾਂ ਇੱਧਰਲੇ ਪਾਸੇ ਕਰ ਲਾਂਗੇ ਸਾਈਡ
ਜੀ।
700 ਘੁਮਾ ਕਹਿੰਦੇ ਆ, 600 ਕਿੱਲਾ ਲਗਭਗ ਉਹਦਾ ਬਣ ਜੂ।
ਤੇ, ਪ੍ਰਸ਼ਾਸਨ ਲੰਘ ਜੂਗਾ, ਬਕਾਇਦਾ ਗੱਲ ਕਰ ਲਾਂਗੇ ਆਪਾਂ।
ਜਾਂਦੀ 700 ਘੁਮਾ ਜ਼ਮੀਨ ਹੈ ਜਿਹੜੀ ਤੇ ਆ ਮੁਰੱਬੇਬੰਦੀ ਕਰਕੇ ਸਰਦਾਰਾਂ ਨੂੰ ਮਾਲਕ ਬਣਾਉਣਾ ਹੈ।
ਇਸ ਕਰਕੇ ਉਹ ਪੱਤਰਕਾਰ ਭਰਾ ਵੀ ਆਏ ਨੇ, ਉਹ ਵੀ ਆਪਾਂ ਕਿਹਾ ਅਸੀਂ ਤਾਂ ਕੱਖੜ ਬੰਨ ਕੇ ਆਏ ਆ, ਮਰਨ ਵਾਸਤੇ ਆਏ ਆ।
ਪਹਿਲਾਂ ਸਰਦਾਰਾਂ ਕੋਲੇ ਥੋੜੀ ਜ਼ਮੀਨ ਹੈ। ਜੇ ਭਾਈ ਕੋਈ ਆਪਦੀ ਵੇਚੀ ਬੈਠਾ, ਬੜਾ ਗਰੀਬ ਹੋ ਗਿਆ ਸਰਦਾਰ, ਅਸੀਂ ਭਰੱਪੇ ਤੌਰ ਤੇ ਛੱਡ ਦਿੰਦੇ, ਉਹਨੂੰ ਦਵਾ ਦਿੰਦੇ ਆ, ਸਮਝੌਤਾ ਤਾਂ ਕਰਨ ਕੋਈ।
ਤੇ ਸਰਕਾਰ ਨੇ ਇਸ ਤਰੀਕੇ ਨਾਲ ਪੰਜਾਬ ਦੀਆਂ ਮੰਡੀਆਂ ਨੇ ਜਿਹੜੀਆਂ ਆਹ ਠੇਕਿਆਂ ਨੂੰ, ਆਹ ਜ਼ਮੀਨਾਂ ਨੂੰ ਮੰਡੀਆਂ ਆਨਲਾਈਨ ਕਰਨਾ ਚਾਹੁੰਦੀ ਆ।
ਹੁਣ ਫੋਰਸ ਦੇ ਜ਼ੋਰ, ਡਾਂਗਾਂ ਦੇ ਜ਼ੋਰ, ਗੋਲੀ ਦੇ ਜ਼ੋਰ, ਅਥਰੂ ਗੈਸ ਦੀਆਂ ਗੱਡੀਆਂ ਲਿਆ ਕੇ ਇਹ ਸਾਰਾ ਕੁਝ ਲਿਆਈ ਬੈਠੇ ਆ, ਸਾਰਾ ਕੁਝ ਇਹਨਾਂ ਕੋਲ।
ਇੱਥੇ ਕਬਜ਼ਾ ਕਰਾ ਲਿਆਂਗੇ, ਜਿਹੜੀ 700 ਕਿੱਲਾ ਇਸ ਪਿੰਡ ਦੇ ਵਿੱਚ, ਉਹਦੇ ਤੇ ਕਬਜ਼ਾ ਕਰ ਲਾਂਗੇ।
ਸਾਡਾ ਮੁਕਾਬਲਾ ਕੀ ਹੈ? ਜੇ ਸਾਨੂੰ ਡਾਂਗਾਂ ਨਾਲ ਬਣਦੇ, ਅਸੀਂ ਰੋੜਿਆਂ ਨਾਲ ਆਪਦੀ ਸੁਰੱਖਿਆ ਤਾਂ ਕਰ ਸਕਦੇ ਹਾਂ। ਇਹ ਕਹਿੰਦੇ ਰੋੜਿਆ, ਇੱਧਰ ਕਹੀ ਜਾਂਦੇ ਪੈਟਰੋਲ ਪੰਪ ਹੈ, ਹੁਣ ਉਹ ਮੁੱਕਰੀ ਜਾਂਦੇ, ਕਹਿੰਦੇ ਨਹੀਂ ਨਹੀਂ, ਅਸੀਂ ਤਾਂ ਰੋੜੇ ਕਿਹਾ ਸੀ।
ਇਹ ਪੰਜਾਬ ਦੇ ਲੋਕ ਬਰਦਾਸ਼ਤ ਨਹੀਂ ਕਰਨਗੇ। ਕਹਿ ਵੀ ਤੁਹਾਨੂੰ ਤਗੜੇ ਨਹੀਂ ਹਾਂ, ਤੁਸੀਂ ਸਾਨੂੰ ਕੁੱਟ ਲਿਓ, ਮਾਰ ਲਿਓ, ਉਸ ਤੋਂ ਬਾਅਦ 'ਚ ਕਬਜ਼ਾ ਕਰ ਲਿਓ।
ਮੈਂ ਉਹ ਪਹਿਲਾਂ ਉਦੋਂ ਤੁਰਤੀ ਮੇਰੀ ਵੀਡੀਓ ਬਣੀ ਪਈ ਹੈ, ਮੈਂ ਦਿਖਾਓ ਤੁਹਾਡਾ ਪੈਟਰੋਲ ਪੰਪ, ਜੇ ਤੁਸੀਂ ਧਰਤੇ ਤਾਂ ਸਾਨੂੰ ਪਤਾ ਨਹੀਂ ਪੈਟਰੋਲ ਪੰਪ ਕਿਹਦੇ ਸਿੱਟਣਗੇ, ਸਾਡੇ ਭਾਈਆਂ ਤੇ।
ਇਸ ਤਰੀਕੇ ਨਾਲ ਕਬਜ਼ਾ ਜਿਹੜਾ ਉਹ ਨਹੀਂ ਹੋਣ ਦਿਆਂਗੇ। ਇਸ ਕਰਕੇ ਗੱਲਬਾਤ ਦੇ ਵਿੱਚ ਕੀ ਨਿਕਲੂਗਾ ਇਹ ਦੇਖ ਲਾਂਗੇ ਆਪਾਂ।
ਸਾਡੇ ਭਾਈ ਆ ਯਾਰ, ਸਾਨੂੰ ਤਾਂ ਹਰਖ ਉਹਨਾਂ ਤੇ ਆਉਂਦਾ, ਭਗਵੰਤ ਮਾਨ ਤੇ ਆਉਂਦਾ, ਜਿਹਨੂੰ ਉਹਨਾਂ ਭੇਜੇ ਆ।
ਇਧਰੋਂ ਭਰਾਵੋ ਫੇਰ ਬੇਨਤੀ ਕਰਦੇ ਆ, ਆਹੀ ਰਸਤਾ ਜਾਣ ਨੂੰ ਦੋਨੋਂ ਪਾਸੇ ਰਸਤਾ ਸਾਈਡ ਤੇ ਕਰ ਦਿਓ, ਪ੍ਰਸ਼ਾਸਨ ਲੰਘ ਜੂ ਇੱਧਰੋਂ।
ਅਸੀਂ ਤਾਂ ਉਦੋਂ ਗਾਹਾਂ ਵਾਲੀ ਕਹਿੰਦੇ ਆ, ਇਹਨਾਂ ਦੀ 24 ਘੰਟਿਆਂ ਦੀ ਡਿਊਟੀ ਹੈ, ਫਿਰ ਤਿੰਨ ਤਨਖਾਹਾਂ ਦਿੰਦੇ ਆ ਉਹਨਾਂ ਨੂੰ ਮਹੀਨੇ ਦੀਆਂ, ਤੇ ਦੇਣ ਤਿੰਨ ਤਨਖਾਹਾਂ ਇਹਨਾਂ ਨੂੰ, ਜਾਂ ਇਹ ਤਿੰਨ ਗੁਣਾ ਹੋਰ ਭਰਤੀ ਕਰ ਲੈਣ ਵੀ ਭਾਈ ਠੀਕ 8 ਘੰਟੇ ਡਿਊਟੀ ਹੁੰਦੀ, 8 ਘੰਟੇ ਬਾਅਦ ਨਵੇਂ, 8 ਘੰਟੇ ਬਾਅਦ ਨਵੇਂ।
ਸਾਰੇ ਜਿਹੜੇ ਭਰਾ ਨੇ ਉਹ ਇਧਰਲੇ ਪਾਸੇ ਮਕਾਨ ਹੈਗਾ, ਇਧਰਲੇ ਪਾਸੇ ਹੋ ਜੀ ਆਪਾਂ ਸਾਰੇ ਉੱਠ ਕੇ ਆਓ, ਸੜਕ ਹੈਗੀ ਆ ਇਧਰਲੇ ਪਾਸੇ, ਮੇਰੇ ਸੱਜੇ ਪਾਸੇ, ਉਧਰਲੇ ਪਾਸੇ ਚੱਲੋ, ਇਧਰੋਂ ਰਸਤਾ ਦੇ ਦਿਓ ਸਾਰੇ।
ਜਦੋਂ ਮਰਜ਼ੀ ਆ, ਜਿੰਨੀ ਮਰਜ਼ੀ ਧੁੰਦ ਹੈ, ਫਾਹੇ ਚੜਾਏ ਹੁੰਦੇ, ਪਤਾ ਨਹੀਂ ਕਿਹਦਾ ਪੁਲਿਸ ਵਾਲਿਆਂ ਦਾ ਐਕਸੀਡੈਂਟ ਹੋ ਗਿਆ, ਜਾਨ ਜਾਨ।
ਇਹ ਅਲਾਟਮੈਂਟ 47 ਵੇਲੇ ਹੋਈ ਸੀ ਜੀ?
ਆਹ ਗੱਡੀ ਪਰਾਂ ਕਰ ਦਿਓ ਸਪੀਕਰ ਵਾਲੀ।
ਇਹ ਜਿਹੜੀ ਸਰਦਾਰਾਂ ਦੀ ਜ਼ਮੀਨ ਤਾਂ ਉਹ ਤੋਂ ਪਹਿਲਾਂ ਦੀ ਹੈ, ਜਿਹੜੇ ਕੋਈ ਮੁਸਲਮਾਨਾਂ ਵਾਲੀ ਉਹ ਕੁਛ ਘਰ ਹੈਗਾ ਜਿਹਦੀ ਉਹਨੂੰ ਬਾਅਦ ਚ ਅਲਾਟ ਹੋਈ ਆ 47 ਤੋਂ, ਕਿਉਂਕਿ ਮੁਸਲਮਾਨ ਭਰਾ ਇੱਥੇ ਵੀ ਵੱਸਦੇ ਇਸ ਪਿੰਡ 'ਚ ਵੀ।
ਪਾਸੇ ਮਕਾਨ ਆ ਜਿਹੜਾ, ਸਾਰੇ ਸਾਡੇ ਭਰਾ ਨੇ, ਸਾਡੀਆਂ ਭੈਣਾਂ ਨੇ ਜਿਹੜੀਆਂ, ਉਧਰਲੇ ਪਾਸੇ ਚਲੇ ਜਾਓ, ਪਿਛਲੀਆਂ ਗੱਡੀਆਂ ਸਾਈਡ ਤੇ ਕਰ ਦਿਓ,
ਜਦੋਂ ਉਹਨੂੰ ਉੱਜੜ ਕੇ ਉਧਰ ਜਾਣਾ ਪੈ ਗਿਆ, ਉਧਰ ਜਿਹੜੇ ਭਰਾ ਸਾਡੇ ਸਿੱਖ ਉੱਜੜ ਕੇ ਜਾਂ ਹਿੰਦੂ ਉੱਜੜ ਕੇ ਆਏ ਆ, ਉਹਨਾਂ ਨੂੰ ਕੀਤੀ ਆ ਕੁਛ ਅਲਾਟ, ਉਹ ਕਿੰਨੀ ਜ਼ਮੀਨ ਆ ਸਾਨੂੰ ਹੈ ਨਹੀਂ ਪਤਾ।
ਇੱਧਰ ਸਾਈਡ ਤੇ ਹੋ ਜਾਓ ਸੜਕ ਦੇ, ਤੇ ਸੜਕ ਦੇ ਸਾਈਡ ਤੇ ਹੋ ਜਾਓ, ਸੜਕ ਖਾਲੀ ਕਰ ਦਿਓ, ਵਿਹਲੀ ਕਰ ਦਿਓ ਸੜਕ। ਇਹ ਅਪੀਲ ਆ ਸਾਡੇ ਭਰਾਵਾਂ ਨੂੰ, ਸਾਡੀਆਂ ਭੈਣਾਂ ਨੂੰ।